ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜੋ ਸੰਗਤ ਨਵੀਂ ਜੁੜੀ ਹੈ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਣਾ ਇੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਚੈਨਲ ਹੈ, ਜਿਹਦੇ ਉੱਤੇ ਹਰ ਰੋਜ਼ ਗੁਰਬਾਣੀ ਦੀ ਚਾਰ ਪੰਜ ਮਿੰਟ ਲਈ ਵਿਚਾਰ ਹੁੰਦੀ ਹੈ, ਅਲੱਗ-ਅਲੱਗ ਸ਼ਬਦਾਂ ਦੀ। ਅੱਜ ਅਸੀਂ ਉਹ 'ਤੇ ਚਾਰ ਲਾਵਾਂ ਦੀ ਵਿਚਾਰ ਕਰਨੀ ਸ਼ੁਰੂ ਕੀਤੀ ਆ। ਹਰ ਰੋਜ਼ ਇੱਕ ਲਾਵਾਂ ਦੀ ਵਿਚਾਰ ਹੋਏਗੀ। ਇਹ ਹੈ ਸੰਗਤ ਜੀ ਕਿ ਕਈ ਦਫਾ ਸਾਡੇ ਮਨ ਦੇ ਵਿੱਚ ਸ਼ੰਕਾ ਹੋ ਜਾਂਦਾ ਹੈ ਕਿ ਅਸੀਂ ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਚੈਨਲ ਨਾਲ ਜੁੜ ਗਏ, ਸ਼ਾਇਦ ਸਾਨੂੰ ਪਤਾ ਨਹੀਂ ਕੀ ਕਰਨਾ ਪੈਣਾ ਹੈ। ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਚੈਨਲ ਦੇ ਨਾਲ ਜੁੜਨ ਦੇ ਲਈ ਸਾਡੇ ਮਨ ਵਿੱਚ ਕੋਈ ਸ਼ੰਕਾ ਨਹੀਂ ਆਉਣਾ ਚਾਹੀਦਾ। ਗੁਰੂ ਦੀ ਬਾਣੀ ਨਾਲ ਅਸੀਂ ਜੁੜਦੇ ਹਾਂ, ਗੁਰੂ ਨਾਲ ਜੁੜਦੇ ਹਾਂ, ਗੁਰੂ ਦੀ ਸਿੱਖਿਆ ਸੁਣਦੇ ਹਾਂ। ਹੋ ਸਕਦਾ ਕਿਤੇ ਸਾਡੇ ਮਨ ਦੇ ਉੱਤੇ ਅਸਰ ਹੋ ਜਾਏ, ਅਸੀਂ ਉਹ ਸਿੱਖਿਆ ਦੇ ਉੱਪਰ ਚੱਲਣਾ ਸ਼ੁਰੂ ਕਰ ਦਈਏ ਤੇ ਸਾਡਾ ਜੀਵਨ ਬਦਲ ਜਾਏ, ਸਾਡਾ ਲੋਕ ਤੇ ਪਰਲੋਕ ਸੁਹੇਲਾ ਹੋ ਜਾਏ। ਸੰਤ ਤੇਜਾ ਸਿੰਘ ਜੀ, ਜਿਨ੍ਹਾਂ ਨੇ ਕਾਫੀ ਅਰਸਾ ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਦੀ ਸੰਗਤ ਮਾਣੀ ਹੈ, ਉਹਨਾਂ ਨੇ ਬਹੁਤ ਵੱਡੀ ਉਮਰ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨਾ ਕੀਤਾ ਸੀ ਜੀ। ਪਰ ਜਦੋਂ ਜੁੜੇ ਤਾਂ ਐਸੇ ਜੁੜੇ ਕਿ ਸੰਤ ਬਣ ਗਏ। ਵਾਹਿਗੁਰੂ ਜੀ। ਬਿਲਕੁਲ ਮਨ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਵਹਿਮ ਭਰਮ ਕੱਢ ਕੇ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਚੈਨਲ ਨਾਲ ਜੁੜਨਾ ਕਰਨਾ ਜੀ ਸੰਗਤ ਜੀ। ਤੇ ਜਦੋਂ ਅਸੀਂ ਗੁਰਬਾਣੀ ਨੂੰ ਹਰ ਰੋਜ਼ ਸੁਣਦੇ ਹਾਂ, ਹੌਲੀ ਹੌਲੀ ਸਾਡਾ ਮਨ ਗੁਰਬਾਣੀ ਦੇ ਨਾਲ ਪ੍ਰੇਮ ਪਾਉਣਾ ਸ਼ੁਰੂ ਕਰ ਲੈਂਦਾ। ਜਦੋਂ ਇੱਕ ਵਾਰ ਪ੍ਰੇਮ ਪੈ ਗਿਆ ਬਾਣੀ ਦੇ ਨਾਲ, ਫਿਰ ਬਾਣੀ ਬੜੀ ਪਿਆਰੀ ਲੱਗਦੀ ਆ। ਵਾਹ ਵਾਹ ਬਾਣੀ ਨਿਰੰਕਾਰ ਹੈ। ਇਹ ਨਿਰੰਕਾਰ ਦੇ ਦੇਸ਼ ਤੋਂ ਆਈ ਆ ਤੇ ਸਾਨੂੰ ਨਿਰੰਕਾਰ ਦੇ ਨਾਲ ਮਿਲਾ ਦਿੰਦੀ ਆ। ਉਹਦੇ ਦਰ ਘਰ ਦੀਆਂ ਗੱਲਾਂ ਸਾਨੂੰ ਦੱਸਦੀ ਆ, ਸਾਡੇ ਲੋਕ ਤੇ ਪਰਲੋਕ ਸੁਹੇਲੇ ਬਣਾ ਦਿੰਦੀ ਆ। ਹਾਂਜੀ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪਾਂ ਇਸ ਚੈਨਲ ਦਾ ਜੋ ਲਿੰਕ ਹੈ, ਇਸ ਆਡੀਓ ਦੇ ਕਮੈਂਟ ਸੈਕਸ਼ਨ ਵਿੱਚ ਪਾ ਦਿੰਨੇ ਆ ਜੀ। ਉਸ ਤਰ੍ਹਾਂ ਤੇ ਹਰ ਰੋਜ਼ ਹੀ ਜੋ ਆਡੀਓ ਪਾਈ ਜਾਂਦੀ ਹੈ, ਉਹਦੇ ਕਮੈਂਟ ਸੈਕਸ਼ਨ ਦੇ ਵਿੱਚ ਇਹਦਾ ਲਿੰਕ ਪਾਇਆ ਹੁੰਦਾ ਹੈ। ਇਸ ਚੈਨਲ ਦੇ ਸ਼ੁਰੂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨ ਜੋ ਅੰਗ ਇੱਕ ਤੋਂ ਲੈ ਕੇ ਚੌਦਾਂ ਸੌ ਤੀਹ ਤੱਕ ਪਾਠ ਅਰਥਾਂ ਸਹਿਤ ਵੀ ਭਰਿਆ ਹੋਇਆ ਹੈ। ਉਹਦੇ ਤੋਂ ਬਾਅਦ ਜਦੋਂ ਪਾਠ ਸੰਪੂਰਨ ਹੋ ਗਏ ਤਾਂ ਹਰ ਰੋਜ਼ ਕਿਸੇ ਕਿਸੇ ਸ਼ਬਦ ਦੀ ਵਿਚਾਰ ਹੁੰਦੀ ਹੈ, ਜਿਸ ਤਰ੍ਹਾਂ ਵੀ ਪਰਮੇਸ਼ਰ ਜੀ ਪ੍ਰੇਰਨਾ ਕਰਦੇ ਹਨ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।